ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਦਇਆਲੂ ਕਿਰਪਾਲੂ ਮਹਾਰਾਜ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸੱਚੇ ਪਾਤਸ਼ਾਹ ਦਇਆ ਕਰੋ, ਮਿਹਰ ਕਰੋ, ਜੋ ਬੁਲਾਓ ਆਪ ਜੀ ਬੁਲਾਉਂਦੇ ਹੋ ਮਹਾਰਾਜ, ਕਿਰਪਾ ਕਰੋ, ਵਿਚਾਰ ਹੋਵੇ। ਆਪ ਸੱਚੇ ਪਾਤਸ਼ਾਹ ਸਭ ਕੁਝ ਦੱਸਣ ਹਾਰ ਹੋ, ਦੇਣ ਹਾਰ ਹੋ ਮਹਾਰਾਜ, ਸਮਝਾਵਣ ਹਾਰ ਹੋ। ਆਪ ਜੀ ਤੋਂ ਬਿਨਾਂ ਹੋਰ ਕੋਈ ਸਮਰੱਥ ਨਹੀਂ ਸਤਿਗੁਰੂ ਜੀ। ਅਸੀਂ ਮਹਾਰਾਜ ਕਾਮੀ ਪਾਪੀ ਹਾਂ, ਕਲਯੁਗੀ ਜੀਵ ਹਾਂ ਸਤਿਗੁਰੂ ਜੀ, ਕਿਰਪਾ ਕਰੋ, ਆਪਣੇ ਬਾਣੀ ਦੀ ਵਿਚਾਰ ਮਹਾਰਾਜ ਆਪ ਕਰਵਾਉਣਾ ਕਰੋ। ਸੋ ਖਾਲਸਾ ਜੀ, ਜਿਵੇਂ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਦਇਆ ਸਦਕਾ, ਕਿਰਪਾ ਸਦਕਾ, ਮਿਹਰ ਸਦਕਾ ਸ੍ਰੀ ਜਪੁਜੀ ਸਾਹਿਬ ਜੀ ਦੀ ਬ੍ਰਹਮ ਬਾਣੀ ਦੀ ਖਾਲਸਾ ਜੀ ਵਿਚਾਰ ਕਰ ਰਹੇ ਹਾਂ। ਪਹਿਲਾਂ ਆਪਾਂ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਜੀ ਦੀ ਉਥਾਨਕਾ ਬਾਰੇ ਖਾਲਸਾ ਜੀ ਦੱਸਣਾ ਕੀਤਾ ਹੈ। ਫਿਰ ਮਹਾਰਾਜ ਦੀ ਕਿਰਪਾ ਸਦਕਾ ਸ੍ਰੀ ਮੂਲ ਮੰਤਰ ਜਿਹੜਾ ਸੱਚੇ ਪਾਤਸ਼ਾਹ ਜੀਆਂ ਨੇ ਪਹਿਲਾ ਮੰਤਰ, ਮੁੱਢ ਮੰਤਰ ਬਖਸ਼ਿਆ ਹੈ, ਮਹਾ ਮੰਤਰ ਖਾਲਸਾ ਜੀ, ਉਸ ਦੀ ਵਿਚਾਰ ਕੀਤੀ ਹੈ। ਫਿਰ ਅੱਗੇ ਜਿਵੇਂ ਬਾਣੀ ਸ਼ੁਰੂ ਹੁੰਦੀ ਹੈ, ਆਪਾਂ ਇਹਦੀ ਵਿਚਾਰ ਤਾਂ ਕਰ ਰਹੇ ਹਾਂ ਕਿਉਂਕਿ ਚੁਪਹਿਰਾ ਸਾਹਿਬ ਵਿੱਚ ਵੀ ਖਾਲਸਾ ਜੀ ਸਭ ਤੋਂ ਪ੍ਰਮੁੱਖ ਬਾਣੀ ਹੈ, ਪੰਜ ਪਾਠ ਨੇ ਇਸ ਬਾਣੀ ਦੇ। ਸੋ ਵੈਸੇ ਵੀ ਗੁਰਮੁਖ ਇਸ ਬਾਣੀ ਦਾ ਬੇਅੰਤ ਜਿਹੜਾ ਖਾਲਸਾ ਜੀ ਅਭਿਆਸ ਕਰਦੇ। ਸੋ ਅੱਗੇ ਜਿਹੜੀ ਪਹਿਲੀ ਪੌੜੀ ਸ਼ੁਰੂ ਹੁੰਦੀ ਹੈ, ਉਹ ਸੋਚੈ ਸੋਚ ਨਾ ਹੋਵਈ ਤੋਂ ਸ਼ੁਰੂ ਹੁੰਦੀ ਹੈ। ਸੋ ਖਾਲਸਾ ਜੀ, ਇਹ ਕਿਵੇਂ ਸ਼ਬਦ ਆਇਆ, ਇਹ ਮਹਾਰਾਜ ਨੇ ਪੌੜੀ ਕਿਵੇਂ ਉਚਾਰੀ? ਮੈਂ ਪਹਿਲਾਂ ਦੱਸਿਆ ਕਿ ਜਿਹੜਾ ਮੂਲ ਮੰਤਰ ਹੈ ਉਹ ਮਹਾਰਾਜ ਜੀ ਜਦੋਂ ਵੇਈਂ ਨਦੀ ਵਿੱਚ ਸਤ ਸਤਿਗੁਰੂ ਜੀਆਂ ਨੇ ਚੁੱਭੀ ਮਾਰੀ ਸੀ ਤੇ ਅਲੋਪ ਹੋ ਕੇ ਸੱਚਖੰਡ ਵਿੱਚ ਗਏ, ਮਹਾਰਾਜ ਅਕਾਲ ਪੁਰਖ ਵਾਹਿਗੁਰੂ ਪਾਰ ਬ੍ਰਹਮ ਖਾਲਸਾ ਜੀ ਉਹਨਾਂ ਸਾਹਮਣੇ ਹੋਏ ਤੇ ਮਹਾਰਾਜ ਜੀਆਂ ਨੇ ਫਿਰ ਇਹਨਾਂ ਨੂੰ ਗੁਰ ਮੰਤਰ ਦਿੱਤਾ। ਕਿਉਂਕਿ ਖਾਲਸਾ ਜੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦਾ ਗੁਰੂ ਇਸ ਧਰਤੀ ਤੇ ਕੀ ਤਿੰਨਾਂ ਲੋਕਾਂ ਵਿੱਚ ਕੋਈ ਇਹੋ ਜਿਹਾ ਨਹੀਂ ਸੀ ਜਿਹਦਾ ਕੋਈ ਗੁਰੂ, ਜਿਹੜਾ ਗੁਰੂ ਗੁਰੂ ਨਾਨਕ ਸਾਹਿਬ ਜੀਆਂ ਦਾ ਬਣ ਸਕਦਾ। ਸੋ ਇਸੇ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਦਿੱਤਾ ਹੋਇਆ ਮੰਤਰ, ਇਹ ਮੰਤਰ ਕਿਸੇ ਪੁਰਖ ਦਾ ਨਹੀਂ, ਕਿਸੇ ਦੇਵੀ ਦੇਵਤੇ ਦਾ ਨਹੀਂ, ਕਿਸੇ ਵਿਅਕਤੀ ਦਾ ਨਹੀਂ। ਸੋ ਖਾਲਸਾ ਜੀ, ਇਹ ਮੂਲ ਮੰਤਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੁਖੋਂ ਨਿਕਲਿਆ ਹੋਇਆ, ਉਚਾਰਿਆ ਹੋਇਆ, ਪੂਰਨ ਬ੍ਰਹਮ ਨੂੰ ਭਾਵ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਬਖਸ਼ਿਆ ਹੋਇਆ। ਫਿਰ ਮਹਾਰਾਜ ਜੀਆਂ ਨੇ ਉਹਨਾਂ ਸਾਹਮਣੇ ਜਿਹੜਾ ਖਾਲਸਾ ਜੀ ਕਿਹਾ ਕਿ ਇਹ ਜਿਹੜਾ ਤੁਸੀਂ ਮਹਾਰਾਜ ਮੰਤਰ ਬਖਸ਼ਿਆ, ਉਹ ਮਹਾਰਾਜ ਨੇ ਲਿਖਿਆ ਜਪ, ਜਪ ਭਾਵ ਜਪਣ ਯੋਗ। ਮਹਾਰਾਜ ਜੀਆਂ ਨੇ ਇਹ ਜੋ ਤੁਸੀਂ ਮੈਨੂੰ ਮੰਤਰ ਬਖਸ਼ਿਆ ਹੈ ਗੁਰਪ੍ਰਸਾਦ ਤੱਕ, ਹੇ ਸੱਚੇ ਪਾਤਸ਼ਾਹ, ਇਹ ਜਪਣ ਯੋਗ ਹੈ। ਫਿਰ ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਉਸਤਤ ਕੀਤੀ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੇ ਸਤਿਗੁਰੂ ਜੀ, ਜਿਹੜਾ ਤੁਸੀਂ ਇਹ ਮੈਨੂੰ ਮੰਤਰ ਦਿੱਤਾ ਹੈ, ਇਹ ਆਦ ਤੋਂ ਸੱਚ ਹੈ ਤੇ ਜੁਗਾਦ ਵਿੱਚ ਵੀ ਸੱਚ ਰਹੇਗਾ, ਮਹਾਰਾਜ ਹੈਗਾ ਵੀ ਸੱਚ ਹੈ ਤੇ ਗਾਂਹ ਸਮੇਂ ਵਿੱਚ ਵੀ ਸੱਚ ਰਹੇਗਾ, ਜਿਵੇਂ ਮਹਾਰਾਜ ਜੀ ਆਪ ਹੋ। ਸੋ ਖਾਲਸਾ ਜੀ, ਉਸ ਤੋਂ ਬਾਅਦ ਮਹਾਰਾਜ ਜਿਸ ਵੇਲੇ ਸੁਮੇਰ ਪਰਬਤ ਤੇ ਖਾਲਸਾ ਜੀ ਸ੍ਰਿਸ਼ਟੀ ਨੂੰ ਜਲਦਿਆਂ ਵੇਖਿਆ, ਮਾਇਆ ਵਿੱਚ ਡੁੱਬੀ ਨੂੰ ਵੇਖਿਆ, ਕਰਮਕਾਂਡਾਂ ਨੂੰ ਵੇਖਿਆ ਤੇ ਦੀਨ ਦੁਨੀ ਦੇ ਮਾਲਕ ਸ੍ਰੀ ਸੁਲਤਾਨਪੁਰ ਸਾਹਿਬ ਤੋਂ ਚੱਲੇ ਨੇ ਭਾਈ ਬਾਲੇ ਤੇ ਮਰਦਾਨੇ ਨੂੰ ਸਾਥ ਲੈ ਕੇ ਪਹਿਲੀ ਉਦਾਸੀ ਮਹਾਰਾਜ ਨੇ ਕੀ ਕਰਨਾ ਕੀਤੀ। ਸੋ ਖਾਲਸਾ ਜੀ, ਸਤਿਗੁਰੂ ਸਭ ਤੋਂ ਪਹਿਲਾਂ ਸੁਮੇਰ ਪਰਬਤ ਤੇ ਪਹੁੰਚੇ, ਜਿੱਥੇ ਵੱਡੇ ਵੱਡੇ ਸਿੱਧ ਜੋਗੀ, ਜਿਨ੍ਹਾਂ ਦੇ ਵਿੱਚ ਗੋਰਖਨਾਥ ਤੇ ਗੋਰਖਨਾਥ ਦਾ ਗੁਰੂ ਮਛਿੰਦਰਨਾਥ, ਫਿਰ ਖਾਲਸਾ ਜੀ ਉਹਨਾਂ ਤੋਂ ਗਾਂਹ ਕਈ ਜਿਹੜੇ ਵੰਨ ਸਵੰਨੇ ਨਾਂ ਨੇ ਉਹਨਾਂ ਦੇ, ਭਰਥਰੀ ਵਰਗੇ, ਹੋਰ ਬੇਅੰਤ ਜਿਹੜੇ ਨੇ। ਖਾਲਸਾ ਜੀ, ਸਿੱਧ ਗੋਸ਼ਟ ਕਦੇ ਪੜ੍ਹ ਕੇ ਵੇਖੋ, ਉਹਦੇ ਵਿੱਚ ਨਾਮ ਆਉਂਦੇ ਉਹਨਾਂ ਦੇ। ਸੋ ਜਿਹੜਾ ਬਾਬਾ ਬਾਲਕਨਾਥ ਹੋਇਆ, ਜਿਹਨੂੰ ਦੁਨੀਆ ਬਹੁਤ ਮੰਨਦੀ, ਉਹ ਵੀ ਖਾਲਸਾ ਜੀ ਗੋਰਖਨਾਥ ਦਾ ਚੇਲਾ ਸੀ। ਤੇ ਖਾਲਸਾ ਜੀ, ਇਹ ਸਾਰੇ ਸਿੱਧਾਂ ਦਾ ਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹੈ। ਮਛਿੰਦਰਨਾਥ ਨੂੰ ਮਹਾਰਾਜ ਨੇ ਕਰਮ ਕਾਂਡ ਕਰਦੇ ਨੂੰ ਫੜ ਕੇ ਲਿਆਂਦਾ। ਖਾਲਸਾ ਜੀ, ਗੋਰਖਨਾਥ ਦੀ ਜਿਹੜੀ ਮੰਡਲੀ ਸੀ, ਉਹ ਗੋਰਖਨਾਥ ਦਾ ਬਚਨ ਨਹੀਂ ਸੀ ਮੰਨਦੀ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬੇਨਤੀ ਕੀਤੀ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ, ਤੇ ਮਹਾਰਾਜ ਦਾ ਸਰੂਪ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਿਸ ਵੇਲੇ ਸੁਮੇਰ ਪਰਬਤ ਤੇ ਪਹੁੰਚੇ ਤੇ ਖਾਲਸਾ ਜੀ ਉੱਥੇ ਜਾ ਕੇ ਉਹਨਾਂ ਨੇ ਮਹਾਰਾਜ ਨੂੰ ਬੱਚਾ ਸਮਝਿਆ, ਬਾਲਕ ਜਾਣਿਆ, ਬਾਲਕ ਕਰਕੇ ਬਚਨ ਕਰਦੇ ਨੇ ਉਹ। ਮਹਾਰਾਜ ਨੇ ਉਹਨਾਂ ਦੇ ਅੰਦਰੋਂ ਖਾਲਸਾ ਜੀ ਕਰਮਕਾਂਡ ਕੱਢਣ ਵਾਸਤੇ ਤੇ ਵੈਰ ਭਾਵਨਾ ਕੱਢਣ ਵਾਸਤੇ, ਉਹਨਾਂ ਨੂੰ ਇਹ ਦੱਸਣ ਵਾਸਤੇ ਵੀ ਤੁਸੀਂ ਇੱਥੇ ਲੁਕ ਕੇ ਬੈਠੇ ਹੋ, ਸੰਸਾਰ ਦਾ ਭਲਾ ਕੌਣ ਕਰੇਗਾ, ਸੰਸਾਰ ਨੂੰ ਉਪਦੇਸ਼ ਕੌਣ ਦੇਵੇਗਾ? ਕਿਉਂਕਿ ਸੁਮੇਰ ਪਰਬਤ ਤੇ ਕੋਈ ਜਾ ਨਹੀਂ ਸਕਦਾ ਖਾਲਸਾ ਜੀ। ਸੁਮੇਰ ਪਰਬਤ ਤੇ ਪਹੁੰਚਣ ਦੀ ਸਰੀਰ ਕਰਕੇ ਪਹੁੰਚਿਆ ਨਹੀਂ ਜਾ ਸਕਦਾ। ਉਹ ਸਿੱਧਾਂ ਦੇ ਵਿੱਚ ਹੀ ਜਿਹੜਾ ਬਲ ਸੀ, ਉਹ ਆਪਣੀਆਂ ਰਿੱਧੀਆਂ ਸਿੱਧੀਆਂ ਨਾਲ ਉੱਥੇ ਜਾਂਦੇ ਸੀ, ਉੱਥੋਂ ਆਉਂਦੇ ਸੀ ਧਰਤੀ ਤੇ। ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਭਾਈ ਬਾਲੇ ਤੇ ਮਰਦਾਨੇ ਸਮੇਤ ਉੱਥੇ ਪਹੁੰਚੇ। ਸੋ ਖਾਲਸਾ ਜੀ, ਉੱਥੇ ਵਿਚਾਰਾਂ ਹੁੰਦੀਆਂ ਨੇ। ਉੱਥੇ ਜਦੋਂ ਸਾਰੀ ਵਿਚਾਰ ਹੋਈ, ਇਹ ਮੂਲ ਮੰਤਰ ਮਹਾਰਾਜ ਨੇ ਉੱਥੇ ਉਚਾਰਨਾ ਕੀਤਾ। ਫਿਰ ਖਾਲਸਾ ਜੀ ਉਸ ਵੇਲੇ ਉਹਨਾਂ ਸਿੱਧਾਂ ਨੇ ਪੁੱਛਣਾ ਕੀਤਾ ਮਹਾਰਾਜ ਜੀਆਂ ਨੂੰ ਕਿ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਜਿਹੜਾ ਮਨੁੱਖ ਹੈ, ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵੱਲੋਂ ਪੈਦਾ ਕੀਤਾ ਹੋਇਆ ਮਨੁੱਖ ਹੈ, ਉਹ ਸੱਚਾ ਕਿਵੇਂ ਹੋਵੇ, ਭਾਵ ਸਚਿਆਰ ਕਿਵੇਂ ਹੋਵੇ, ਭਾਵ ਕਿ ਪਵਿੱਤਰ ਕਿਵੇਂ ਹੋਵੇ, ਨਿਰਮਲ ਕਿਵੇਂ ਹੋਵੇ। ਇਹ ਮਹਾਰਾਜ ਜੀਆਂ ਨੂੰ ਪਹਿਲਾ ਪ੍ਰਸ਼ਨ ਖਾਲਸਾ ਜੀ ਉਹਨਾਂ ਸਿੱਧਾਂ ਨੇ ਕੀਤਾ ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਚੀਜ਼ ਕਰਨ ਦੇ ਨਾਲ ਸਾਡੇ ਅੰਦਰੋਂ ਹਉਮੈ ਦੀ ਕੰਧ ਜਿਹੜੀ ਟੁੱਟ ਜਾਵੇ, ਇਹ ਕੂੜ ਦੀ ਜਿਹੜੀ ਪਾਲ ਹੈ ਟੁੱਟ ਜਾਵੇ, ਕਿਵੇਂ ਟੁੱਟ ਸਕਦੀ ਹੈ? ਪਾਲ ਦਾ ਮਤਲਬ ਹੁੰਦਾ ਖਾਲਸਾ ਜੀ ਵੱਟ, ਜਿਵੇਂ ਕੰਧ ਕਹਿ ਲਓ ਜਾਂ ਵੱਟ ਕਹਿ ਲਓ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਪੁੱਛਣਾ ਕੀਤਾ ਵੀ ਸਾਡੇ ਅੰਦਰੋਂ ਹਉਮੈ ਦੀ, ਹੰਕਾਰ ਦੀ ਜਿਹੜੀ ਵੱਟ ਹੈ ਕਿਵੇਂ ਟੁੱਟ ਸਕਦੀ ਹੈ ਤੇ ਮਨੁੱਖ ਕਿਵੇਂ ਸਚਿਆਰ ਹੋ ਸਕਦਾ, ਸੱਚਾ ਕਿਵੇਂ ਮਨੁੱਖ ਹੋ ਸਕਦਾ? ਤੇ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸਿੱਧਾਂ ਨੂੰ ਪੁੱਛਣਾ ਕੀਤਾ ਵੀ ਪਹਿਲਾਂ ਤੁਸੀਂ ਦੱਸੋ ਤੁਹਾਡੀ ਮੱਤ ਅਨੁਸਾਰ ਕੀ ਸੱਚਾ, ਤੁਹਾਡੀ ਮੱਤ ਅਨੁਸਾਰ ਕੂੜ ਦੀ ਜਿਹੜੀ ਵੱਟ ਹੈ ਤੋੜਨ ਲਈ ਕਿਹੜੇ ਸਾਧਨ ਨੇ? ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਸਿੱਧਾਂ ਨੂੰ ਪੁੱਛਣਾ ਕੀਤਾ ਤੇ ਖਾਲਸਾ ਜੀ ਉਹਨਾਂ ਨੇ ਅੱਗੋਂ ਕਹਿ ਦਿੱਤਾ ਸਿੱਧਾਂ ਨੇ ਵੀ ਸਾਡੇ ਵਿੱਚ ਜਿਹੜਾ ਪਹਿਲਾ ਪਹਿਲੀ ਮੱਤ ਹੈ ਕਰਮਕਾਂਡ, ਭਾਵ ਕਿ ਤਨ ਪਵਿੱਤਰ ਰੱਖੋ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਹਾ ਵੀ ਸੋਚ ਜਿਹੜੀ ਤਨ ਨੂੰ ਪਵਿੱਤਰ ਕਰਨਾ, ਤਨ ਦਾ ਇਸ਼ਨਾਨ ਕਰਾ ਲੈਣਾ, ਇਹਦੇ ਨਾਲ ਵੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ ਵੀ ਕੂੜ ਦੀ ਵੱਟ ਟੁੱਟ ਸਕਦੀ ਹੈ। ਪਰ ਸਤਿਗੁਰੂ ਕਹਿੰਦੇ ਨਹੀਂ। ਸਤਿਗੁਰੂ ਜੀ ਉਪਦੇਸ਼ ਕੀ ਦਿੰਦੇ? ਮਹਾਰਾਜ ਕਹਿੰਦੇ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਸੋ ਖਾਲਸਾ ਜੀ ਇੱਥੇ ਸੋਚਿਆ ਦਾ ਮਤਲਬ ਹੈ ਕਰਮਕਾਂਡ ਜਾਂ ਸਰੀਰ ਦੀ ਪਵਿੱਤਰਤਾ, ਜਿਹੜੀ ਸੁੱਚਮਤਾ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਹਿੰਦੇ ਨੇ ਭਾਈ ਜੇ ਇਕੱਲਾ ਮਨੁੱਖ ਸਰੀਰ ਨੂੰ ਧੋ ਲਵੇ ਉਹਦੇ ਨਾਲ ਕਦੇ ਸਚਿਆਰਤਾ ਨਹੀਂ ਪ੍ਰਾਪਤ ਹੋ ਸਕਦੀ। ਮਹਾਰਾਜ ਕਹਿੰਦੇ ਅਨਕ ਜਲਾ ਜੇ ਧੋਵੈ ਦੇਹੀ, ਮੈਲ ਨਾ ਉਤਰੈ ਸੁਧ ਨਾ ਤੇਹੀ। ਸਤਿਗੁਰੂ ਪੰਚਮ ਪਾਤਸ਼ਾਹ ਮਹਾਰਾਜ ਦਾ ਸ਼ਬਦ ਵੀ ਹੈ। ਸੱਚੇ ਪਾਤਸ਼ਾਹ ਕਹਿੰਦੇ ਜੇ ਸਰੀਰ ਨੂੰ ਕੱਲਾ ਧੋਈ ਜਾਓ, ਉਹਦੇ ਨਾਲ ਅੰਦਰ ਦੀ ਮੈਲ ਕਦੇ ਨਹੀਂ ਉਤਰਦੀ, ਅੰਦਰ ਕਦੀ ਸੁਚਮਤਾਈ ਨਹੀਂ ਆਉਂਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਇਹ ਜਿਹੜਾ ਤੁਸੀਂ ਕਿਹਾ ਹੈ ਭਾਈ, ਇਹਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਕਿਹੜੀ ਕੂੜ ਦੀ ਜਿਹੜੀ ਕੰਧ ਹੈ, ਵੱਟ ਹੈ, ਕਦੇ ਟੁੱਟਦੀ ਨਹੀਂ। ਸੋ ਖਾਲਸਾ ਜੀ, ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਪੁੱਛਿਆ ਵੀ ਹੋਰ ਦੱਸੋ, ਹੋਰ ਤੁਹਾਡੇ ਮਤ ਵਿੱਚ ਕਿਹੜਾ ਗੁਣ ਹੈ? ਉਹ ਕਹਿੰਦੇ ਸਾਡੇ ਵਿੱਚ ਜੇ ਸਰੀਰ ਦੀ ਜਿਹੜੀ ਸਿਆਣਪ ਹੈ ਜਾਂ ਹਉਮੈ ਜਾਂ ਹੰਕਾਰ ਹੈ ਜਾਂ ਸਰੀਰ ਨੂੰ ਪਵਿੱਤਰ ਕਰਨ ਵਾਸਤੇ, ਸਚਿਆਰ ਕਰਨ ਵਾਸਤੇ ਚੁੱਪ ਹੈ, ਭਾਵ ਕਿ ਮੌਨ ਧਾਰ ਲਓ, ਉਹਦੇ ਨਾਲ ਵੀ ਜਿਹੜਾ ਮਨ ਹੈ ਉਹ ਸਚਿਆਰ ਹੋ ਸਕਦਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਦਾ ਵੀ ਖੰਡਨ ਕੀਤਾ। ਮਹਾਰਾਜ ਕਹਿੰਦੇ ਚੁੱਪਾ ਹੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਮਹਾਰਾਜ ਕਹਿੰਦੇ ਕਿੱਦਾਂ ਚੁੱਪ ਹੋ ਸਕਦੇ ਆ? ਤੁਸੀਂ ਮੁਖ ਤੋਂ ਚੁੱਪ ਹੋ ਸਕਦੇ ਆ, ਪਰ ਅੰਦਰ ਤੁਹਾਡਾ ਮਨ ਲਗਾਤਾਰ ਕੁਝ ਨਾ ਕੁਝ ਸੋਚੀ ਜਾ ਰਿਹਾ, ਕੁਝ ਨਾ ਕੁਝ ਬੋਲੀ ਜਾ ਰਿਹਾ। ਮਹਾਰਾਜ ਕਹਿੰਦੇ ਉਹ ਚੁੱਪ ਕਿਵੇਂ ਹੋ ਸਕਦੀ ਹੈ? ਕੱਲਾ ਮੁਖ ਨੂੰ ਬੰਦ ਕਰ ਲੈਣਾ, ਮੂੰਹ ਨੂੰ ਬੰਦ ਕਰ ਲੈਣਾ ਤੇ ਫਿਰ ਖਾਲਸਾ ਜੀ ਉਹਨੂੰ ਮੌਨ ਕਹੀ ਜਾਣਾ ਵੀ ਅਸੀਂ ਮੌਨ ਧਾਰਨ ਕੀਤਾ, ਉਹਨੂੰ ਮੌਨ ਨਹੀਂ ਕਹਿੰਦੇ। ਮਹਾਰਾਜ ਕਹਿੰਦੇ ਮੌਨ ਉਹਨੂੰ ਕਹਿੰਦੇ ਜਦੋਂ ਮਨ ਦੇ ਵਿਕਾਰ ਖੜ ਜਾਣ, ਮਨ ਦੀਆਂ ਉਪਾਸਨਾਵਾਂ ਖੜ ਜਾਣ, ਮਨ ਦੇ ਵਿਚਾਰ ਰੁਕ ਜਾਣ, ਮਨ ਐ ਪਾਣੀ ਵਾਂਗ ਸ਼ਾਂਤ ਹੋ ਜਾਵੇ, ਉਹਦੇ ਉਦੋਂ ਮਹਾਰਾਜ ਕਹਿੰਦੇ ਉਹ ਮੌਨ ਹੁੰਦਾ। ਇਹ ਵੀ ਤੁਹਾਡੀ ਗੱਲ ਗਲਤ ਹੈ। ਸੋ ਫਿਰ ਖਾਲਸਾ ਜੀ ਮਹਾਰਾਜ ਨੇ ਪੁੱਛਣਾ ਕੀਤਾ ਵੀ ਹੋਰ ਕਿਹੜਾ ਸਾਧਨ ਹੈ? ਤੇ ਖਾਲਸਾ ਜੀ ਸਿੱਧਾਂ ਨੇ ਕਿਹਾ ਵੀ ਭੁੱਖੇ ਰਹਿਣਾ। ਜਦੋਂ ਸਰੀਰ ਵਿੱਚ ਅੰਨ ਨਹੀਂ ਜਾਵੇਗਾ, ਉਹਦੇ ਨਾਲ ਵੀ ਕਹਿੰਦੇ ਸਾਡੇ ਮਤ ਅਨੁਸਾਰ ਤੀਜਾ ਸਾਧਨ ਹੈ ਸਾਡਾ ਵੀ ਭੁੱਖੇ ਰਹਿਣਾ। ਇਹਦੇ ਨਾਲ ਵੀ ਮਹਾਰਾਜ ਮਹਾਰਾਜ ਨੂੰ ਕਹਿੰਦੇ ਇਹਦੇ ਨਾਲ ਵੀ ਸਾਡਾ ਸਰੀਰ ਸਚਿਆਰ ਹੋ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਇਹਦਾ ਵੀ ਖੰਡਨ ਕਰ ਦਿੱਤਾ। ਸਤਿਗੁਰ ਕਹਿੰਦੇ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਸਤਿਗੁਰ ਕਹਿੰਦੇ ਕਿੱਦਾਂ ਭੁੱਖ ਉਤਰ ਸਕਦੀ? ਕੱਲਾ ਇਹ ਕਹਿ ਦੇਣਾ ਵੀ ਅਸੀਂ ਰੋਟੀ ਨਹੀਂ ਖਾਂਦੇ, ਪ੍ਰਸ਼ਾਦਾ ਨਹੀਂ ਛਕਦੇ, ਇਹ ਇਹਨੂੰ ਤੁਸੀਂ ਕਹਿ ਦਿਓ ਵੀ ਅਸੀਂ ਭੁੱਖੇ ਰਹਿੰਦੇ ਆ ਤੇ ਇਹਦੇ ਨਾਲ ਸਚਿਆਰ ਹੋ ਜਾਵੇ ਚਿੱਤ, ਮਹਾਰਾਜ ਕਹਿੰਦੇ ਕਿਵੇਂ ਹੋ ਸਕਦਾ? ਮਨ ਤੇ ਜਿਹੜਾ ਹੈ ਉਹ ਤੇ ਕਹਿੰਦਾ ਪੁਰੀਆਂ ਹੀ ਬੰਨ੍ਹ ਦਿਓ, ਭਾਵੇਂ ਸ਼ਿਵਪੁਰੀ, ਬ੍ਰਹਮਪੁਰੀ, ਇੰਦਰਪੁਰੀ, ਕਈ ਹੋਰ ਪੁਰੀਆਂ ਨੇ ਖਾਲਸਾ ਜੀ। ਇਹ ਸਾਰੀਆਂ ਪੁਰੀਆਂ ਦੇ ਵਿੱਚ ਜੋ ਵਸਤੂਆਂ ਸਾਰੀਆਂ ਭਾਵੇਂ ਭਾਰ ਬਣ ਜਾਵੇ ਤਾਂ ਵੀ ਬੰਦਾ ਨਹੀਂ ਕਹਿੰਦਾ ਮੈਨੂੰ ਰੱਜ ਆਇਆ। ਮਹਾਰਾਜ ਕਹਿੰਦੇ ਕਦੇ ਵੀ ਇਹਦੀ ਭੁੱਖ ਨਹੀਂ ਉਤਰਦੀ, ਫਿਰ ਤੁਸੀਂ ਕਿੱਦਾਂ ਇਹਨੂੰ ਭੁੱਖੇ ਰਹਿ ਕੇ ਸਰੀਰ ਨੂੰ ਸਚਿਆਰ ਕਰ ਸਕਦੇ ਹੋ? ਨਹੀਂ ਹੋ ਸਕਦਾ। ਫਿਰ ਮਹਾਰਾਜ ਨੇ ਪੁੱਛਣਾ ਕੀਤਾ ਸਿੱਧਾਂ ਨੂੰ ਵੀ ਹੋਰ ਦੱਸੋ, ਹੋਰ ਤੁਹਾਡੇ ਵਿੱਚ ਕਿਹੜਾ ਜਿਹੜਾ ਸਾਧਨ ਹੈ ਜਿਹਦੇ ਨਾਲ ਸਚਿਆਰ ਹੋ ਸਕਦਾ ਸਰੀਰ? ਤੇ ਉਹਨਾਂ ਨੇ ਕਿਹਾ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਵਿੱਚ ਜਿਹੜਾ ਚੌਥਾ ਸਾਧਨ ਹੈ ਵੀ ਉਹ ਸਿਆਣਪ, ਸ਼ਾਸਤਰਾਂ ਦੀ ਸਿਆਣਪ, ਵੀ ਮਤਲਬ ਜਿਹੜੇ ਸ਼ਾਸਤਰ ਹੁੰਦੇ ਆ ਜਾਂ ਵੇਦ ਗ੍ਰੰਥ ਹੁੰਦੇ ਨੇ ਉਹਨਾਂ ਦੀ ਸੋਝੀ ਰੱਖਣੀ, ਉਹਦੇ ਨਾਲ ਵੀ ਮਤ ਜਿਹੜਾ ਸਰੀਰ ਹੈ ਸਚਿਆਰ ਹੋ ਸਕਦਾ, ਉਹਦੇ ਨਾਲ ਵੀ ਅਸੀਂ ਸਚਿਆਰ ਹੋ ਸਕਦੇ, ਹਉਮੈ ਦੀ ਵੱਟ ਜਿਹੜੀ ਟੁੱਟ ਸਕਦੀ। ਮਹਾਰਾਜ ਜੀਆਂ ਨੇ ਉਹਦਾ ਵੀ ਖਾਲਸਾ ਜੀ ਖੰਡਨ ਕਰ ਦਿੱਤਾ। ਸਤਿਗੁਰ ਕਹਿੰਦੇ ਸਹਸ ਸਿਆਣਪਾ ਲੱਖ ਹੋਹੇ ਤਾਂ ਇੱਕ ਨਾ ਚੱਲੈ ਨਾਲ। ਮਹਾਰਾਜ ਕਹਿੰਦੇ ਭਾਵੇਂ ਲੱਖਾਂ ਦੀ ਸਿਆਣਪ ਤੁਹਾਡੇ ਕੋਲ ਹੋਵੇ, ਕੱਲੇ ਸ਼ਾਸਤਰਾਂ ਦੀ ਨਹੀਂ, ਸਿਮਰਤੀਆਂ ਦੀ ਹੋਵੇ ਖਾਲਸਾ ਜੀ, ਵੇਦਾਂ ਦੀ ਹੋਵੇ, ਪੁਰਾਣਾਂ ਦੀ ਹੋਵੇ, ਕੁਰਾਨਾਂ ਦੀ ਹੋਵੇ, ਹਰ ਪ੍ਰਕਾਰ ਦੀ ਵਿਦਿਆ ਤੁਹਾਡੇ ਕੋਲੇ ਹੋਵੇ, ਸਤਿਗੁਰ ਕਹਿੰਦੇ ਉਹਦੀ ਭਾਵੇਂ ਤੁਹਾਡੇ ਕੋਲ ਸਿਆਣਪ ਹੈ, ਇੱਕ ਨਹੀਂ ਚੱਲਦੀ ਜਿਸ ਵੇਲੇ ਮੌਤ ਆ ਜਾਂਦੀ।
ਜਿਸ ਵੇਲੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਤੇ ਆ ਜਾਂਦਾ ਜਾਂ ਖਾਲਸਾ ਜੀ ਕਿਰਪਾ ਖੋਹਣ ਤੇ ਆ ਜਾਂਦਾ, ਫਿਰ ਇੱਕ ਵੀ ਸਿਆਣਪ ਉਹ ਧਰਮ ਰਾਜੇ ਦੇ ਅੱਗੇ ਨਹੀਂ ਚੱਲਦੀ। ਮਹਾਰਾਜ ਕਹਿੰਦੇ ਸਰੀਰ ਕਿੱਥੋਂ ਸੈੱਟ ਆ ਸਕਦਾ? ਕਿਵੇਂ ਇਹ ਕੂੜ ਦੀ ਪਾਲ ਜਿਹੜੀ ਹੈ, ਕੂੜ ਦੀ ਵੱਟ ਕਿਵੇਂ ਟੁੱਟ ਸਕਦੀ ਹੈ? ਇਹ ਵੀ ਤੁਹਾਡਾ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਖੰਡਨ ਕਰ ਦਿੱਤਾ। ਫਿਰ ਸਤਿਗੁਰੂ ਮਹਾਰਾਜ ਨੂੰ ਉਹਨਾਂ ਨੇ ਕਿਹਾ, ਮਹਾਰਾਜ ਜੀ ਤੁਸੀਂ ਉਹ ਤਰੀਕਾ ਦੱਸੋ, ਹੇ ਸੱਚੇ ਪਾਤਸ਼ਾਹ ਤੁਸੀਂ ਦਇਆ ਕਰੋ, ਤੁਸੀਂ ਸਾਡੇ ਤੇ ਮਿਹਰ ਕਰੋ, ਸਾਨੂੰ ਮਹਾਰਾਜ ਇਹਦੇ ਬਾਰੇ ਨਹੀਂ ਪਤਾ ਵੀ ਮਹਾਰਾਜ ਅਸੀਂ ਕਿਵੇਂ ਸੱਚੇ ਹੋ ਸਕਦੇ ਹਾਂ, ਕਿਵੇਂ ਸਾਡਾ ਮਨ ਨਿਰਮਲ ਹੋ ਸਕਦਾ, ਕਿਵੇਂ ਸਤਿਗੁਰ ਸਾਡੇ ਮਨ ਦੀ ਮੈਲ ਉਤਰ ਸਕਦੀ ਹੈ, ਕਿਵੇਂ ਸਾਡੀ ਹਉਮੈ ਹੰਕਾਰ ਦੂਰ ਹੋ ਸਕਦੀ ਹੈ। ਧੰਨ ਗੁਰੂ ਨਾਨਕ ਸੁਆਮੀ ਸੱਚੇ ਪਾਤਸ਼ਾਹ ਜੀ ਤੁਸੀਂ ਦੱਸਣਾ ਕਰੋ। ਖਾਲਸਾ ਜੀ ਹੱਥ ਜੋੜ ਕੇ ਫਿਰ ਸਿੱਧਾਂ ਨੇ ਮਹਾਰਾਜ ਨੂੰ ਪੁੱਛਣਾ ਕੀਤਾ ਕਿ ਮਹਾਰਾਜ ਜੀ ਸਾਡੇ ਵਿੱਚ ਤੇ ਇਹੋ ਹੀ ਸਾਧਨ ਹੈ ਕਿ ਸੁੱਚਮਤਾ ਰੱਖਣੀ ਤੇ ਚੁੱਪ ਰਹਿਣਾ, ਜਾਂ ਖਾਲਸਾ ਜੀ ਭੁੱਖੇ ਰਹਿਣਾ, ਜਾਂ ਉਸ ਤੋਂ ਬਾਅਦ ਜਿਹੜੀ ਸ਼ਾਸਤਰਾਂ ਦਾ ਗਿਆਨ ਰੱਖਣਾ, ਸੋਝੀ ਰੱਖਣੀ, ਸਿਆਣਪ ਰੱਖਣੀ, ਵੀ ਸਿਆਣੇ ਹੋ ਜਾਣਾ, ਉਹਦੇ ਨਾਲ ਵੀ ਹਉਮੈ ਹੰਕਾਰ ਦੀ ਜਿਹੜੀ ਪੰਡ ਹੈ ਜਾਂ ਪਾਲ ਹੈ ਜਾਂ ਵੱਟ ਹੈ ਟੁੱਟ ਸਕਦੀ। ਮਹਾਰਾਜ ਕਹਿੰਦੇ ਨਹੀਂ ਟੁੱਟ ਸਕਦੀ। ਫਿਰ ਸਤਿਗੁਰੂ ਜੀ ਮਹਾਰਾਜ ਦੀਨ ਦੁਨੀ ਦੇ ਮਾਲਕ ਕੀ ਬਚਨ ਕਰਦੇ ਖਾਲਸਾ ਜੀ, ਆਓ ਸਰਵਣ ਕਰੀਏ। ਸਤਿਗੁਰ ਕਹਿੰਦੇ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਮਹਾਰਾਜ ਕਹਿੰਦੇ ਆਓ ਤੁਹਾਨੂੰ ਦੱਸੀਏ ਕਿਵੇਂ ਸਚਿਆਰਾ ਹੋਣਾ, ਕਿਵੇਂ ਤੁਹਾਡੇ ਅੰਦਰੋਂ ਹਉਮੈ ਦੀ ਕੂੜ ਟੁੱਟੇਗੀ, ਤੁਹਾਡੇ ਅੰਦਰੋਂ ਮੈਂ, ਮੇਰਾ, ਈਰਖਾ, ਦਵੈਸ਼ ਸਭ ਕੁਝ ਕਿਵੇਂ ਖਤਮ ਹੋਵੇਗੀ, ਕਿਵੇਂ ਮਨ ਨਿਰਮਲ ਹੋਵੇਗਾ, ਕਿਵੇਂ ਉਹ ਪਰਦਾ ਪਿਆ ਹੋਇਆ ਜਿਹੜਾ ਹੰਕਾਰ ਦਾ, ਹਉਮੈ ਦਾ, ਅਗਿਆਨਤਾ ਦਾ ਕਿਵੇਂ ਟੁੱਟੇਗਾ। ਸਤਿਗੁਰੂ ਜੀ ਅੱਗੇ ਦੱਸਦੇ ਖਾਲਸਾ ਜੀ ਮਹਾਰਾਜ ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਤਿਗੁਰ ਕਹਿੰਦੇ ਜਿਹੜਾ ਮਨੁੱਖ ਪਰਮੇਸ਼ਰ ਦੀ ਰਜ਼ਾ ਵਿੱਚ ਆ ਜਾਂਦਾ ਹੈ ਉਹ ਉਹ ਸਚਿਆਰ ਹੋ ਜਾਂਦਾ, ਉਹਦੇ ਅੰਦਰੋਂ ਹਉਮੈ ਦੀ ਜਿਹੜੀ ਪਾਲ ਹੈ, ਕੰਧ ਹੈ, ਟੁੱਟ ਜਾਂਦੀ, ਉਹਦੇ ਅੰਦਰ ਹਉਮੈ ਦਾ ਪਿਆ ਹੋਇਆ ਪਰਦਾ ਆਪਣੇ ਆਪ ਨਾਸ਼ ਹੋ ਜਾਂਦਾ, ਜਿਹੜਾ ਵਾਹਿਗੁਰੂ ਜੀ ਦੇ ਹੁਕਮ ਵਿੱਚ ਆ ਜਾਂਦਾ, ਸਤਿਗੁਰੂ ਮਹਾਰਾਜ ਦੇ ਹੁਕਮ ਅਨੁਸਾਰ ਚੱਲਦਾ। ਜਿਹੜਾ ਇਹ ਨਹੀਂ ਕਹਿੰਦਾ ਕਿ ਮੈਂ ਐਂ ਕਰਾਂਗਾ, ਉਹ ਇਹੀ ਕਹਿੰਦਾ ਵਾਹਿਗੁਰੂ ਜੀ ਜੋ ਤੁਸੀਂ ਚਾਹੋ ਉਹੀ ਹੋਵੇਗਾ। ਜੇ ਦੁੱਖ ਆ ਗਿਆ ਤਾਂ ਵੀ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਅਰਦਾਸ ਕਰਨੀ, ਸਤਿਗੁਰੂ ਜੀ ਤੁਸੀਂ ਸਭ ਜਾਣਦੇ ਹੋ, ਮਹਾਰਾਜ ਸਭ ਕੁਝ ਤੁਸੀਂ ਜਾਣਦੇ ਹੋ। ਜਿਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਬਚਨ ਕਰਨਾ ਕੀਤਾ ਹੈ ਕਿ ਮਹਾਰਾਜ ਕਹਿੰਦੇ ਨੇ ਨਾ ਵੀ ਜਿਵੇਂ ਗੁਰੂ ਗਰੀਬ ਨਵਾਜ ਅੰਤਰਜਾਮੀ ਮਹਾਰਾਜ ਸ਼ਲੋਕਾਂ ਵਿੱਚ ਖਾਲਸਾ ਜੀ ਬਚਨ ਕਰਦੇ, ਸੱਚੇ ਪਾਤਸ਼ਾਹ ਬੋਲਦੇ ਕਹਿੰਦੇ ਨੇ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਮਹਾਰਾਜ ਕਹਿੰਦੇ ਚਿੰਤਾ ਤੇ ਉਹਦੀ ਕਰਨੀ ਚਾਹੀਦੀ ਹੈ ਵੀ ਜਿਹੜੀ ਕੋਈ ਚੀਜ਼ ਸਾਡੇ ਤੇ ਵਾਪਰਨੀ ਨਹੀਂ ਹੈ, ਜਾਂ ਜਿਹੜੀ ਪਰਮੇਸ਼ਰ ਵਾਹਿਗੁਰੂ ਜੀ ਦੀ ਅੱਖਾਂ ਤੋਂ ਓਹਲੇ ਵਿਚਰਨੀ ਹੈ, ਸਭ ਕੁਝ ਮਹਾਰਾਜ ਦੇਖਦੇ। ਸਾਨੂੰ ਦੁੱਖ ਆ ਗਿਆ ਉਹ ਵੀ ਵਾਹਿਗੁਰੂ ਜੀ ਦੇਖਦੇ, ਸੁੱਖ ਆ ਗਿਆ ਉਹ ਵੀ ਵਾਹਿਗੁਰੂ ਜੀ ਦੇਖਦੇ। ਪਰਮੇਸ਼ਰ ਤੁਹਾਡੇ ਅੰਦਰ ਸਦਾ ਵਸਿਆ ਹੋਇਆ। ਤੇ ਜਿਹੜਾ ਮਨੁੱਖ ਮਹਾਰਾਜ ਦੀ ਰਜ਼ਾ ਵਿੱਚ ਚੱਲਦਾ, ਨੁਕਸਾਨ ਹੋ ਗਿਆ ਤਾਂ ਵੀ ਸਤਿਗੁਰੂ ਨੂੰ ਕਹਿੰਦਾ ਮਹਾਰਾਜ ਤੁਹਾਡੀ ਰਜ਼ਾ ਹੀ ਹੈ, ਤੁਹਾਡਾ ਹੁਕਮ ਸੀ ਐਵੇਂ ਹੋਣਾ ਹੈ। ਜੇ ਖਾਲਸਾ ਜੀ ਖੁਸ਼ੀ ਆ ਗਈ, ਮਹਾਰਾਜ ਤੁਹਾਡਾ ਹੁਕਮ ਸੀ ਤਾਂ ਖੁਸ਼ੀ ਆਈ ਹੈ, ਮਹਾਰਾਜ ਤੁਹਾਡੀ ਰਜ਼ਾ ਸੀ। ਜਿਹੜਾ ਮਨੁੱਖ ਕਦੇ ਰੋਂਦਾ ਨਹੀਂ, ਕਦੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਦੋਸ਼ ਨਹੀਂ ਦਿੰਦਾ, ਸਤਿਗੁਰੂ ਜੀਆਂ ਦੇ ਹੁਕਮ 'ਚ ਚੱਲਦਾ ਹੈ, ਮਹਾਰਾਜ ਕਹਿੰਦੇ ਉਹ ਮਨੁੱਖ ਸਦਾ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਪਾਤਰ ਬਣਦਾ ਹੈ, ਸਚਿਆਰ ਹੋ ਜਾਂਦਾ ਹੈ। ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸੋਹਣਾ ਲੱਗਣ ਲੱਗ ਪੈਂਦਾ ਹੈ। ਸਤਿਗੁਰੂ ਜੀ ਦੀ ਬਾਣੀ ਵਿੱਚ ਹੋਰ ਵੀ ਖਾਲਸਾ ਜੀ ਬਚਨ ਆਉਂਦੇ। ਮਹਾਰਾਜ ਕਹਿੰਦੇ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰੂ ਦੱਸੈ ਵਾਟ ਮੁਰੀਦਾ ਜੋਲੀਐ। ਜੋ ਗੁਰੂ ਦੱਸੇ ਉਹਦੇ ਅਨੁਸਾਰ ਚੱਲੇ। ਜੇ ਗੁਰੂ ਨੇ ਕਹਿ ਦਿੱਤਾ ਅੰਮ੍ਰਿਤਧਾਰੀ ਹੋ ਤੇ ਖਾਲਸਾ ਜੀ ਅੰਮ੍ਰਿਤਧਾਰੀ ਹੋ। ਜੇ ਗੁਰੂ ਨੇ ਕਹਿ ਦਿੱਤਾ ਕਿ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਬਾਣੀ ਪੜ੍ਹਨੀ ਹੈ, ਤੇ ਫਿਰ ਖਾਲਸਾ ਜੀ ਹੁਕਮ ਕਮਾਉਣਾ। ਜੇ ਗੁਰੂ ਨੇ ਕਹਿ ਦਿੱਤਾ ਤਿਆਰ ਬਰ ਤਿਆਰ ਰਹਿਣਾ, ਹਮੇਸ਼ਾ ਜੰਗ ਲਈ ਤਿਆਰ ਰਹਿਣਾ, ਤੇ ਮਹਾਰਾਜ ਨੇ ਕਹਿ ਦਿੱਤਾ ਧਰਮ ਦੀ ਕਿਰਤ ਕਰਨੀ ਹੈ ਤੇ ਵੰਡ ਕੇ ਛਕਣਾ ਹੈ, ਤੇ ਗੁਰੂ ਘਰ ਜਾ ਕੇ ਦਰਸ਼ਨ ਮੇਲੇ ਸੇਵਾ ਕਰਨੀ ਹੈ, ਚੰਗੇ ਵਿਚਾਰ ਅੰਦਰ ਹਿਰਦੇ 'ਚ ਪਾਉਣੇ ਹੈ। ਜੇ ਵਾਹਿਗੁਰੂ ਜੀ ਨੇ ਕਹਿ ਦਿੱਤਾ ਵੀ ਭਾਈ ਕੇਸਾਂ ਦਾ ਅਦਬ ਸਤਿਕਾਰ ਰੱਖਣਾ, ਪੰਜ ਕਕਾਰਾਂ ਦਾ ਅਦਬ ਸਤਿਕਾਰ ਰੱਖਣਾ, ਗੁਰਸਿੱਖਾਂ ਦੀ ਸੇਵਾ ਕਰਨੀ ਹੈ, ਇਹ ਸਾਰਾ ਕੁਝ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਹੈ। ਜਿਹੜਾ ਮਨੁੱਖ ਵਾਹਿਗੁਰੂ ਦੀ ਰਜ਼ਾ ਵਿੱਚ ਆ ਜਾਂਦਾ ਹੈ, ਸਤਿਗੁਰ ਕਹਿੰਦੇ ਉਹਦੇ ਅੰਦਰੋਂ ਭਾਈ ਹਉਮੈ ਦੀ ਕੂ ਜਿਹੜੀ ਕੂੜ ਦੀ ਪਾਲ ਹੈ, ਕੰਧ ਹੈ ਹਉਮੈ ਦੀ, ਉਹ ਆਪਣੇ ਆਪ ਟੁੱਟ ਜਾਂਦੀ। ਖਾਲਸਾ ਜੀ, ਇਹ ਮਹਾਰਾਜ ਜੀਆਂ ਨੇ ਉਹਨਾਂ ਸਿੱਧਾਂ ਨੂੰ ਉੱਤਰ ਦਿੱਤਾ, ਕੱਲੇ ਉਹ ਸਿੱਧਾਂ ਨੂੰ ਨਹੀਂ ਦਿੱਤਾ, ਇਹ ਮਹਾਰਾਜ ਨੇ ਸਾਨੂੰ ਵੀ ਦੱਸਣਾ ਕੀਤਾ। ਕਈ ਕਹਿੰਦੇ ਮੈਂ ਬਹੁਤ ਸਿਆਣਾ ਹਾਂ ਤੇ ਮੈਨੂੰ ਕੁਝ ਪ੍ਰਾਪਤੀ ਹੋ ਜੇ। ਸਤਿਗੁਰ ਕਹਿੰਦੇ ਇੱਕ ਵੀ ਸਿਆਣਪ ਨਾਲ ਨਹੀਂ ਜਾਣੀ। ਜਿਹੜੇ ਖਾਲਸਾ ਜੀ ਵਰਤ ਰੱਖੀ ਫਿਰਦੀਆਂ ਬੀਬੀਆਂ ਆਪਣੇ ਘਰ ਵਾਲੇ ਦੀ ਉਮਰ ਵਧਾਉਣ ਵਾਸਤੇ, ਸਤਿਗੁਰ ਕਹਿੰਦੇ ਕਾਹਦੀ ਕਾਹਦੀ ਉਹ ਭੁੱਖ ਇੱਕ ਦਿਨ ਦੀ ਰੱਖੀ ਹੈ? ਸਾਰਾ ਦਿਨ ਤੇ ਚੀਜ਼ ਜਿਹੜਾ ਦਿਲ ਹੈ ਕਲਪਦਾ ਰਹਿੰਦਾ ਕਿ ਕਦੋਂ ਸੱਤ ਵੱਜਣ, ਚੰਦਰਮਾ ਚੜ੍ਹੇ ਤੇ ਭੁੱਖ ਲੱਗੇ ਤੇ ਰੋਟੀ ਖਾਈਏ। ਸਾਰਾ ਦਿਨ ਤੇ ਭੁੱਖ ਪਲਪਦੀ ਰਹਿੰਦੀ ਹੈ। ਜਿਹੜਾ ਚੁੱਪ ਰਹਿਣ, ਲੋਕੀ ਕਹਿੰਦੇ ਅੱਜ ਭਾਈ ਮੈਂ ਕੁਛ ਨਹੀਂ ਬੋਲਣਾ, ਪਰ ਖਾਲਸਾ ਜੀ ਅੰਦਰ ਮਨ ਕਈ ਕਿਤੇ ਤੁਰਿਆ ਫਿਰਦਾ, ਕਦੇ ਕੁਝ ਕਰਦਾ ਫਿਰਦਾ, ਉਹ ਤੇ ਖਲੋਂਦਾ ਹੀ ਨਹੀਂ। ਤੇ ਖਾਲਸਾ ਜੀ ਕਈ ਨਹਾਈ ਜਾਂਦੇ ਨੇ ਤੀਰਥਾਂ ਤੇ ਜਾ ਜਾ ਕੇ, ਤੇ ਪਰ ਨਾਮ ਕਦੇ ਜਪਿਆ ਨਹੀਂ, ਵਾਹਿਗੁਰੂ ਕਦੇ ਮੁਖੋਂ ਕਿਹਾ ਨਹੀਂ। ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸਾਰਾ ਕੁਝ ਦੱਸਣਾ ਕੀਤਾ ਕਿ ਭਾਈ ਸਚਿਆਰ ਤੁਸੀਂ ਤਾਂ ਹੋ ਸਕਦੇ ਆ ਜਦੋਂ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਆ ਜਾਓ, ਜਦੋਂ ਆਪਣੇ ਗੁਰੂ ਦੇ ਹੁਕਮ ਮੰਨਣ ਲੱਗ ਪਓ। ਸੋ ਖਾਲਸਾ ਜੀ ਇੰਨੀ ਕੁ ਵਿਚਾਰ ਪਹਿਲੀ ਪੌੜੀ ਦੀ ਮਹਾਰਾਜ ਦੀ ਕਿਰਪਾ ਸਦਕਾ ਕੀਤੀ ਹੈ। ਸੋ ਜੇ ਕੋਈ ਗਲਤੀ ਜਾਂ ਭੁੱਲ ਹੋ ਗਈ ਹੋਵੇ ਭਾਈ ਉਹਦੇ ਲਈ ਮਾਫੀ ਚਾਹੁੰਦੇ ਹਾਂ। ਸਤਿਗੁਰੂ ਦੀਨ ਦੁਨੀ ਦੇ ਪਾਤਸ਼ਾਹ ਮਿਹਰਾਂ ਕਰਨ, ਦੀਨ ਦੁਨੀ ਦੇ ਪਾਤਸ਼ਾਹ ਸਮਰੱਥ ਹਨ ਸਭ ਕੁਝ ਕਰਨ ਹਾਰ। ਸੋ ਖਾਲਸਾ ਜੀ ਜਿਹੜੀ ਕੱਲ੍ਹ ਨੂੰ ਜਿਹੜੀ ਦੂਜੀ ਪੌੜੀ ਹੈ ਉਹ ਕਿਵੇਂ ਫਿਰ ਅੱਗੇ ਸਿੱਧ ਫਿਰ ਪ੍ਰਸ਼ਨ ਕਰਦੇ ਆ ਤੇ ਕਿਵੇਂ ਫਿਰ ਉਹਦੀ ਵਿਚਾਰ ਚੱਲਦੀ ਆ, ਉਹ ਕੱਲ੍ਹ ਨੂੰ ਸਰਵਣ ਕਰਾਂਗੇ। ਸੋ ਮਹਾਰਾਜ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।